ਇਹ ਲਓ ਜੀ, ਹੁਣ ਮਾਨਾ ਪਿੰਡ ਜਿਹੜਾ ਘੁੰਮ ਕੇ ਹੁਣ ਅਸੀਂ ਆ ਗਏ ਆ ਬਦਰੀਨਾਥ। ਤੇ ਆਹ ਦੇਖ ਸਕਦੇ ਹੋ ਬਦਰੀਨਾਥ ਦਾ ਵਿਊ ਆ ਆਸੇ-ਪਾਸੇ ਦਾ। ਤੇ ਟੈਕਸੀ ਜਿਹੜੀ ਆ ਸਾਡੀ ਪਿੱਛੇ ਰਹਿ ਗਈ ਆ। ਤੇ ਆ ਇੱਧਰ ਹੁਣ ਬਦਰੀਨਾਥ ਮੰਦਿਰ ਨੂੰ ਦਰਸ਼ਨ ਕਰਨ ਚੱਲੇ ਆ। ਇੱਥੇ ਮਹਾਦੇਵ ਦਾ ਮੰਦਿਰ ਆ, ਜਿਹੜਾ ਕਿ ਵਿਸ਼ਨੂੰ ਭਗਵਾਨ। ਫੁੱਟਪਾਥ ਦੇ ਉੱਤੇ ਆ ਦੁਕਾਨਾਂ ਲੱਗੀ ਦੀਆਂ। ਇਸ ਟਾਈਮ ਇੱਥੇ ਬਹੁਤ ਸਰਦੀ ਆ, ਮੌਸਮ ਵੈਦਰ ਦੇਖ ਸਕਦੇ ਹੋ ਠੰਡੀ ਆ। ਤੇ ਆਪਾਂ ਜੈਕਟਾਂ ਵਗੈਰਾ ਵੀ ਨਹੀਂ ਪਾਈਆਂ। ਤੇ ਵੈਦਰ ਇੱਥੋਂ ਦੀ ਬਹੁਤ ਠੰਡੀ ਹੈ। ਪੰਜਾਬ 'ਚ ਜਿੱਥੇ ਪੰਤਾਲੀ ਛਿਆਲੀ ਡਿਗਰੀ ਟੈਂਪਰੇਚਰ ਪਹੁੰਚ ਗਿਆ ਦਾ, ਗਰਮੀ ਬਹੁਤ ਜ਼ਿਆਦਾ, ਇੱਥੇ ਆਪਣਾ ਹਿਸਾਬ ਲਾ ਲਓ ਜਿਸ ਤਰ੍ਹਾਂ ਆਪਣਾ ਦਸੰਬਰ ਸਟਾਰਟਿੰਗ ਤੋਂ ਮੌਸਮ ਠੰਡਾ ਹੋਣਾ ਸਟਾਰਟ ਹੋ ਜਾਂਦਾ, ਉਨੀ ਕੁ ਠੰਡ ਇਸ ਟਾਈਮ ਇੱਥੇ ਹੈਗੀ ਆ। ਤੇ ਇਹ ਬਦਰੀਨਾਥ ਦਾ ਸਾਈਡ ਦਾ ਵਿਊ ਆ। ਆਹ ਆ ਗਈਆਂ ਸਾਈਡ ਤੇ ਦੁਕਾਨਾਂ। ਤੇ ਆਹ ਜਿਹੜਾ ਸਿੱਧਾ ਰਸਤਾ ਇਹ ਚੱਲ ਜਾਂਦਾ ਬਦਰੀਨਾਥ ਮੰਦਿਰ ਨੂੰ। ਤੇ ਚਲੋ ਚੱਲ ਕੇ ਤੁਹਾਨੂੰ ਬਦਰੀਨਾਥ ਮੰਦਿਰ ਦੇ ਦਰਸ਼ਨ ਕਰਾਉਂਦੇ ਆ। ਬਦਰੀਨਾਥ ਦਾ ਇੱਧਰਲੀ ਸਾਈਡ ਹੈਲੀਪੈਡ ਰਹਿ ਜਾਂਦਾ ਹੈ। ਇੱਥੋਂ ਜਿਹੜਾ ਵਾ ਸਿੰਗਲ ਟਰੈਕ ਜਿਹੜਾ ਵਾ ਇਹ ਲਾਸਟ ਜਿਹੜਾ ਪੈ ਜਾਂਦਾ। ਜੇ ਕਿਸੇ ਨੇ ਕੇਦਾਰਨਾਥ ਜਾਣਾ ਤਾਂ ਉਹ ਵਾਇਆ ਉੱਧਰ ਦੀ ਰਿਸ਼ੀਕੇਸ਼ ਉੱਧਰ ਦੀ ਹੀ ਜਾਣਾ ਪਏਗਾ। ਇੱਧਰੋਂ ਜਿਹੜਾ ਚਾਈਨਾ ਦਾ ਬਾਰਡਰ ਪੈ ਜਾਂਦਾ ਤੇ ਬਦਰੀਨਾਥ ਜਿਹੜਾ ਇਹ ਲਾਸਟ ਆ ਜਾਂਦਾ। ਇੱਥੋਂ ਜੇ ਸਿੱਧਾ ਕਿਸੇ ਨੇ ਕੇਦਾਰਨਾਥ ਜਾਣਾ ਤੇ ਇੱਥੋਂ ਹੈਲੀਕਾਪਟਰ ਜਿਹੜੇ ਅਵੇਲੇਬਲ ਆ। ਹੈਲੀਕਾਪਟਰ ਜਿਹੜਾ ਪੱਚੀ ਤੋਂ ਤੀਹ ਮਿੰਟ ਦੇ ਵਿੱਚ ਬਦਰੀਨਾਥ ਤੋਂ ਕੇਦਾਰਨਾਥ ਪਹੁੰਚਾ ਦਿੰਦਾ। ਤੇ ਚਲੋ ਚੱਲਦੇ ਆਂ, ਕਰਦੇ ਆਂ ਜਾ ਕੇ ਬਦਰੀਨਾਥ ਧਾਮ ਦੇ ਦਰਸ਼ਨ ਤੇ ਨਾਲੇ ਤੁਹਾਨੂੰ ਕਰਾਉਂਦੇ ਆਂ। ਪ੍ਰਸ਼ਾਦ ਵਗੈਰਾ ਲੈਣਾ ਹੋਵੇ, ਗਰਮ ਕੱਪੜੇ ਲੈਣੇ ਹੋਣ, ਸ਼ੂਜ਼ ਲੈਣੇ ਹੋਣ, ਉਹ ਸਭ ਕੁਝ ਮਾਰਕੀਟ 'ਚੋਂ ਮਿਲ ਜਾਂਦਾ। ਇੱਧਰਲੀ ਸਾਈਡ ਰਹਿ ਗਿਆ ਮੰਦਿਰ। ਤੇ ਫਸਟ ਟਾਈਮ ਆ ਬਦਰੀਨਾਥ ਦੇ ਫਸਟ ਟਾਈਮ ਦਰਸ਼ਨ ਕਰਨਗੇ। ਤੇ ਬਾਕੀ ਵੈਦਰ ਚੈੱਕ ਕਰ ਸਕਦੇ ਹੋ ਬਦਰੀਨਾਥ ਦੀ, ਕੋਲਡ ਹੋਇਆ ਦਾ ਮੌਸਮ ਇੱਥੇ। ਇਹ ਹੁਣ ਥੱਲਿਆਂ ਦੀ ਉਤਰ ਕੇ ਪੌੜੀਆਂ, ਉਹ ਸਾਹਮਣੇ ਰਹਿ ਗਿਆ ਬਦਰੀਨਾਥ ਮੰਦਿਰ, ਉਹ ਸਾਹਮਣੇ ਦੇਖ ਸਕਦੇ ਹੋ। ਇਹ ਰਸਤਾ ਜਿਹੜਾ ਥੱਲਿਆਂ ਦੀ ਉਤਰ ਕੇ ਬਦਰੀਨਾਥ ਨੂੰ ਜਾ ਰਹੇ ਹਾਂ। ਚੜ੍ਹਾਈ ਥੱਲੇ ਉਤਰ ਕੇ ਬਦਰੀਨਾਥ ਛੋਟਾ ਜਿਹਾ ਟਾਊਨ ਆ। ਆ ਦੇਖ ਸਕਦੇ ਹੋ ਇੱਥੇ ਲੋਕਲ ਘਰ ਆ ਲੋਕਾਂ ਦੇ। ਉਧਰਲੀ ਸਾਈਡ ਰਹਿ ਗਿਆ ਮੰਦਿਰ, ਆਹ ਉਹ ਰਹਿ ਗਿਆ ਸਾਹਮਣੇ ਬਦਰੀਨਾਥ ਮੰਦਿਰ। ਇਹ ਹੈਗੀ ਸਾਹਮਣੇ ਚੈੱਕ ਪੋਸਟ। ਬਦਰੀਨਾਥ ਮੰਦਿਰ ਦਾ ਤੁਸੀਂ ਵਿਊ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਆ ਰਿਹਾ, ਸੁੰਦਰ।
ਇਹ ਟਰੈਕ ਜਿਹੜਾ ਬਦਰੀਨਾਥ ਮੰਦਿਰ ਨੂੰ ਚੱਲ ਜਾਂਦਾ। ਇਹ ਸਾਹਮਣੇ ਆ ਗਈਆਂ ਪ੍ਰਸ਼ਾਦ ਦੀਆਂ ਦੁਕਾਨਾਂ। ਇੱਕ ਉਹ ਰਸਤਾ ਉਧਰ ਦੀ ਚੱਲ ਜਾਂਦਾ ਬ੍ਰਿਜ ਥਾਣੀ। ਇਹ ਸਾਹਮਣੇ ਆ ਗਿਆ ਬਦਰੀਨਾਥ ਮੰਦਿਰ। ਤਾਂ ਲਾਈਨ ਬਹੁਤ ਲੰਮੀ ਲੱਗੀ ਦੀ ਹੈ ਦਰਸ਼ਨਾਂ ਵਾਸਤੇ। ਇੱਧਰਲੀ ਸਾਈਡ ਤਿੰਨ ਨੰਬਰ ਗੇਟ ਆ, ਉੱਥੋਂ ਸ਼ਾਰਟਕਟ ਰਸਤਾ ਅੱਗੇ ਕੋ ਪੁੱਛੇ ਆ, ਸ਼ਾਰਟਕਟ ਰਸਤੇ ਤੇ ਹੀ ਦੇਖਦੇ ਆਂ ਦਰਸ਼ਨ ਹੁੰਦੇ ਆ। ਕਿਉਂਕਿ ਜੇ ਲਾਈਨ 'ਚ ਲੱਗਦੇ ਆ ਢਾਈ ਤੋਂ ਤਿੰਨ ਘੰਟੇ ਦਾ ਟਾਈਮ ਲੱਗ ਜਾਣਾ, ਉਹਦੇ ਕਰਕੇ ਅਸੀਂ ਲੇਟ ਹੋ ਜਾਣਾ, ਕਿਉਂਕਿ ਅਸੀਂ ਵਾਪਿਸ ਗੋਬਿੰਦ ਘਾਟ ਵੀ ਜਾਣਾ। ਇੱਥੇ ਅਸੀਂ ਆਪਣੇ ਜੋੜੇ ਜਮ੍ਹਾਂ ਕਰਾ ਲਏ ਆ, ਪ੍ਰਸ਼ਾਦ ਲੈ ਲਿਆ। ਇਹ ਰਹਿ ਗਿਆ ਉੱਪਰ ਬਦਰੀਨਾਥ ਮੰਦਿਰ। ਇੱਧਰ ਜਿਹੜਾ ਗਰਮ ਪਾਣੀ ਗਰਮ ਪਾਣੀ ਦਾ ਕੁੰਡ ਆ ਇਸ਼ਨਾਨ ਕਰਨ ਵਾਸਤੇ। ਆਹ ਦੇਖ ਸਕਦੇ ਹੋ ਲੋਕੀ ਇਸ਼ਨਾਨ ਕਰਦੇ ਪਏ ਆ। ਲੋ ਜੀ, ਇੱਥੇ ਪੰਜ ਇਸ਼ਨਾਨਾਂ ਕਰਕੇ ਫਿਰ ਬਦਰੀਨਾਥ ਮੰਦਿਰ ਦੇ ਕਰਦੇ ਆ ਦਰਸ਼ਨ। ਤੇ ਕਰਾਊਡ ਵੇਖ ਸਕਦੇ ਹੋ, ਬਹੁਤ ਕਰਾਊਡ ਆ, ਕਿਉਂਕਿ ਚਾਰ ਧਾਮ ਦੀ ਯਾਤਰਾ ਚੱਲਦੀ ਪਈ ਆ, ਉਹਦੇ ਕਰਕੇ ਬਹੁਤ ਰਸ਼ ਆ। ਦਰਸ਼ਨ ਬਦਰੀਨਾਥ ਮੰਦਿਰ, ਕਰਾਊਡ ਚੈੱਕ ਕਰ ਸਕਦੇ ਹੋ, ਬਹੁਤ ਕਰਾਊਡ ਆ। ਲਾਈਨ ਦੇਖ ਸਕਦੇ ਹੋ ਬਹੁਤ ਲੰਬੀ ਲੱਗੀ ਦੀ ਹੈ। ਲਾਈਨ ਦੇਖ ਸਕਦੇ ਹੋ ਕਿੰਨੀ ਲੰਬੀ ਆ। ਰਸਤੇ 'ਚ ਲਾਈਨ 'ਚ ਐਂਟਰ ਹੁੰਦਿਆਂ ਲੜਾਈ ਫਾਈਟ ਵੀ ਹੋ ਜਾਂਦੀ ਹੈ। ਅਸੀਂ ਸੋਚਿਆ ਸ਼ਾਰਟਕਟ ਮਾਰਦੇ ਆ, ਪਰ ਇਹਨਾਂ ਨੇ ਸਾਨੂੰ ਫੇਰ ਜਿਹੜਾ ਪਿੱਛੇ ਲਾਈਨ ਦੇ ਵਿੱਚ ਭੇਜਤਾ। ਇਹ ਸਭ ਤੋਂ ਪਿੱਛੇ ਲਾਈਨ 'ਚੋਂ ਲੱਗ ਕੇ। ਲਓ ਜੀ, ਆਖਿਰਕਾਰ ਬਦਰੀਨਾਥ ਮੰਦਿਰ ਦੇ ਦਰਸ਼ਨਾਂ ਲਈ ਲਾਈਨ 'ਚ ਲੱਗ ਗਏ ਆ। ਲਾਈਨ 'ਚ ਜੇ ਪਿੱਛੋਂ ਲੱਗਦੇ ਤੇ ਚਾਰ ਤੋਂ ਪੰਜ ਘੰਟੇ ਦਾ ਜਿਹੜਾ ਸਾਨੂੰ ਸਾਹਮਣਾ ਕਰਨਾ ਪੈਣਾ, ਚਾਰ ਪੰਜ ਘੰਟੇ ਵੇਟ ਕਰਨੀ ਪੈਣੀ। ਫਿਰ ਵੀ ਥੋੜ੍ਹਾ ਜਿਹਾ ਪੰਜਾਬੀ ਜੁਗਾੜ ਲਾ ਕੇ ਅਸੀਂ ਲਾਈਨ ਦੇ ਵਿੱਚ ਐਂਟਰ ਹੋਏ ਆ। ਮੰਦਿਰ ਜਿਹੜਾ ਥੋੜ੍ਹੀ ਦੂਰੀ ਤੇ ਰਹਿ ਗਿਆ। ਪਿੱਛੇ ਲਾਈਨ ਦੇਖ ਸਕਦੇ ਹੋ ਕਿੰਨੀ ਲੰਬੀ ਹੈ। ਲਓ ਜੀ, ਕਰੋ ਦਰਸ਼ਨ ਬਦਰੀਨਾਥ ਮੰਦਿਰ। ਬਸ ਦੋ ਮਿੰਟ ਚ ਮੱਥਾ ਟੇਕ ਕੇ ਫ੍ਰੀ ਹੋ ਜਾਣਾ। ਇੱਧਰਲੀ ਸਾਈਡ ਆ ਗਈ ਪ੍ਰਸ਼ਾਦ ਦੀ ਦੁਕਾਨ। ਇੱਧਰ ਗੇਟ ਨੰਬਰ ਤਿੰਨ ਸ਼ਾਰਟਕਟ ਐਂਟਰੀ ਇੱਧਰ ਸੇ।
ਆਖਿਰਕਾਰ ਬਦਰੀਨਾਥ ਦੇ ਕਰ ਲਿਆ ਦਰਸ਼ਨ। ਆਰਤੀ ਦਾ ਟਾਈਮ ਹੋ ਗਿਆ ਤੇ ਸਾਹਮਣੇ ਲਾਈਨ ਦੇਖ ਸਕਦੇ ਹੋ ਕਿੰਨੀ ਲੰਬੀ ਲੱਗੀ ਦੀ ਹੈ। ਬਦਰੀਨਾਥ ਦੇ ਆਲੇ ਦੁਆਲੇ ਦਾ ਵਿਊ ਚੈੱਕ ਕਰ ਸਕਦੇ ਹੋ, ਬਹੁਤ ਹੀ ਅਲਟੀਮੇਟ ਆ ਰਿਹਾ ਤੇ ਰਸ਼ ਦੇਖ ਸਕਦੇ ਹੋ, ਕਰਾਊਡ ਬਹੁਤ ਹੀ ਜ਼ਿਆਦਾ, ਕਿਉਂਕਿ ਚਾਰ ਧਾਮ ਦੀ ਯਾਤਰਾ ਦੇ ਕਾਰਨ ਚਾਰਾਂ ਧਾਮਾਂ ਤੇ ਬਹੁਤ ਜ਼ਿਆਦਾ ਰਸ਼ ਆ।
ਜਾਣ ਵਾਲੀ ਕਨਫਰਮ ਹੋ ਗਿਆ, ਸੀਟ ਨੰਬਰ ਬਾ ਮਿਲਣਾ ਹੁਣ।
ਅੱਜ ਦਾ ਵਲੌਗ ਹੁੰਦਾ ਇੱਥੇ ਖਤਮ। ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਨੈਕਸਟ ਵਲੌਗ ਤੇ।